ਕਿ ਦੋ ਧਾਰੀ ਖੰਡੇ ਕੋਲੋਂ ਵੀਰ ਰਸ ਲੈ ਲਈਏ, ਦੋ ਧਾਰੀ ਖੰਡੇ ਕੋਲੋਂ ਵੀਰ ਰਸ ਲੈ ਲਈਏ, ਸਿੱਖ ਮਜ਼ਲੂਮ ਦੇ ਲਈ ਢਾਲ ਹੋਣਾ ਚਾਹੀਦਾ। ਉਹ ਕੰਮ ਆ ਸਕੀਏ ਜੀ ਕਿਸੇ ਲੋੜਵੰਦ ਦੇ, ਬਾਟੇ ਜਿਹਾ ਹਿਰਦਾ ਵਿਸ਼ਾਲ ਹੋਣਾ ਚਾਹੀਦਾ, ਬਾਟੇ ਜਿਹਾ ਹਿਰਦਾ ਵਿਸ਼ਾਲ ਹੋਣਾ ਚਾਹੀਦਾ। ਕਿ ਪਤਾਸਿਆਂ ਤੋਂ ਸਿੱਖ ਲਈਏ ਮਿੱਠਾ ਮਿੱਠਾ ਬੋਲਣਾ, ਤੇ ਇੱਕ ਇੱਕ ਬੋਲ ਸੱਚ ਨਾਲ ਹੋਣਾ ਚਾਹੀਦਾ। ਤੇ ਪਾਣੀ ਵਾਂਗੂ ਰੱਖੀਏ ਨਿਮਰ ਮਨ ਆਪਣਾ, ਤੇ ਚਿੱਤ ਵਿੱਚ ਚੰਗਾ ਹੀ ਖਿਆਲ ਹੋਣਾ ਚਾਹੀਦਾ, ਤੇ ਚਿੱਤ ਵਿੱਚ ਚੰਗਾ ਹੀ ਖਿਆਲ ਹੋਣਾ ਚਾਹੀਦਾ। ਬਾਣੀ ਪੜ੍ਹ ਕਰੀਏ ਅਡੋਲ ਚਿੱਤ ਆਪਣਾ, ਬਾਣੀ ਪੜ੍ਹ ਕਰੀਏ ਅਡੋਲ ਚਿੱਤ ਆਪਣਾ, ਰਜ਼ਾ ਵਿੱਚ ਰਹਿ ਕੇ ਹੀ ਨਿਹਾਲ ਹੋਣਾ ਚਾਹੀਦਾ। ਉਹ ਲਾਲ ਆਖੇ guru ਦੀ ਅਪਾਰ ਹੋਣੀ ਕਿਰਪਾ, ਪਰ guru ਤੇ ਭਰੋਸਾ ਹਰ ਹਾਲ ਹੋਣਾ ਚਾਹੀਦਾ।